ਇਹਦੇ ਨਾਲ ਹੀ ਜਿਹੜੀਆਂ ਸਕੂਲ ਦੀਆਂ ਕਮੇਟੀਆਂ ਹੁੰਦੀਆਂ ਸੀ, ਉਹਦੀ ਗਿਣਤੀ ਵਧਾ ਕੇ ਅਸੀਂ 16 ਕੀਤੀ ਆ, ਜਿਹਦੇ ਵਿੱਚ 12 ਜਿਹੜੇ ਵਿਅਕਤੀ ਨੇਗੇ ਉਹ ਬੱਚਿਆਂ ਦੇ ਪਰਿਵਾਰਕ ਮੈਂਬਰ ਹੋਇਆ ਕਰਨਗੇ, ਮਾਤਾ ਪਿਤਾ ਹੋਇਆ ਕਰਨਗੇ ਔਰ 4 ਮੈਂਬਰ ਜਿਹੜੇ ਨੇਗੇ ਉਹ ਸਕੂਲ ਦੇ ਵੱਲੋਂ ਹੋਇਆ ਕਰਨਗੇ। ਔਰ ਉਹਦੇ ਵਿੱਚ ਇੱਕ ਇਹ ਅਪਾਇੰਟਮੈਂਟ ਆ ਕਿ ਜਿਹੜਾ ਉਸ ਇਲਾਕੇ ਦਾ MLA ਆ, ਉਸ ਇਲਾਕੇ ਦਾ ਪ੍ਰਤੀਨਿਧ ਆ ਜਾਂ ਲੋਕਲ ਬਾਡੀ ਆ, ਉਹ ਵੀ ਆਪਣਾ ਇੱਕ ਨੁਮਾਇੰਦਾ ਜਿਹੜਾ ਉਹ ਭੇਜ ਸਕੂਗਾ, ਤਾਂ ਕਿ ਲੋਕਲ ਨੁਮਾਇੰਦੇ ਨੂੰ, ਚਾਹੇ ਉਹ MC ਆ ਜਾਂ MLA ਸਾਹਿਬਾਨ ਆ, ਉਹਨੂੰ ਪਤਾ ਲੱਗ ਸਕੇ ਕਿ ਸਕੂਲ ਦੇ ਅੰਦਰ ਕਿਹੜੀਆਂ-ਕਿਹੜੀਆਂ ਘਾਟਾਂ ਨੇ, ਉਹਦੀ ਅਪਾਇੰਟਮੈਂਟ ਕੀਤੀ ਆ। ਪਰ ਲੇਕਿਨ ਜਿਹੜਾ ਚੇਅਰਮੈਨ ਹੋਇਆ ਕਰੂਗਾ ਉਸ MSC ਦਾ, ਉਹ ਮੈਂ ਸਮਝਦਾ ਮਾਪਿਆਂ ਚੋਂ ਹੋਇਆ ਕਰੂਗਾ, ਜਿਹੜਾ ਵਾਈਸ ਚੇਅਰਮੈਨ ਹੋਇਆ ਕਰੂਗਾ ਔਰ ਦੂਸਰੇ ਸਾਈਡ ਤੋਂ ਹੋਇਆ ਕਰੂਗਾ। ਇਹ ਵੀ ਇੱਕ ਮੈਂ ਸਮਝਦਾ ਵੱਡਾ ਜਿਹੜੀ ਅਮੈਂਡਮੈਂਟ ਆ, ਉਹ ਵੀ ਪੰਜਾਬ ਸਰਕਾਰ ਨੇ ਕੀਤੀ ਆ। ਔਰ ਇਸ ਤੋਂ ਬਿਨਾਂ ਪੰਜਾਬ ਤੀਰਥ ਯਾਤਰਾ ਸਮਿਤੀ ਦੇ ਚੇਅਰਮੈਨ ਔਰ ਨਾਲ ਦੀ ਨਾਲ ਜਿਹੜਾ ਸਲਾਹਕਾਰ ਆ ਪੰਜਾਬ ਵਿਰਾਸਤ ਅਤੇ ਸੈਰ ਸਪਾਟਾ ਪ੍ਰਮੋਸ਼ਨ ਬੋਰਡ, ਉਹ ਦੋਨਾਂ ਜਿਹੜੇ ਅਸੀਂ ਹੁਣੇ-ਹੁਣੇ ਉਹਨਾਂ ਦੇ ਚੇਅਰਮੈਨ ਨਿਯੁਕਤ ਕੀਤੇ ਨੇ, ਉਹਨਾਂ ਦੀਆਂ ਕੁਝ ਟਰਮ ਐਂਡ ਕੰਡੀਸ਼ਨ ਜਿਹੜੀਆਂ ਅੱਜ ਨਿਰਧਾਰਤ ਕੀਤੀਆਂ ਨੇ, ਜਿਨ੍ਹਾਂ ਵਿੱਚ ਦੋਨਾਂ ਦਾ ਜਿਹੜੀ ਆ ਕੋਈ ਵੀ ਆਨਰੇਰੀਅਮ ਨਾ ਲੈਣ ਦਾ ਫੈਸਲਾ ਕੀਤਾ, ਨਾ ਚੇਅਰਮੈਨ ਸਾਹਿਬ, ਦੋਨਾਂ ਦੇ ਚੇਅਰਮੈਨ ਸਾਹਿਬਾਨ ਵੱਲੋਂ। ਪਰ ਲੇਕਿਨ ਹੋਰ ਕਾਫੀ ਸਾਰੀਆਂ ਜਿਹੜੀਆਂ ਚੀਜ਼ਾਂ ਸੀਗੀਆਂ, ਉਹਨਾਂ ਦਾ ਪ੍ਰਬੰਧ ਅੱਜ ਦੀ ਕੈਬਨਿਟ ਦੇ ਮੀਟਿੰਗ ਦੇ ਵਿੱਚ ਹੋਇਆਗਾ।